ਸਭ ਤੋਂ ਪਹਿਲਾਂ ਇਹ ਕਿ ਤੁਸੀਂ ਇੱਕ ਦੂਏ ਨਾਲ ਗੂੜ੍ਹਾ ਪ੍ਰੇਮ ਰੱਖੋ, ਕਿਉਂ ਜੋ ਪ੍ਰੇਮ ਬਾਹਲਿਆਂ ਪਾਪਾਂ ਨੂੰ ਢੱਕ ਲੈਂਦਾ ਹੈ। ਹਾਲੇਲੂਇਆ। ਕੀ ਕਹਿੰਦਾ? ਪ੍ਰੇਮ ਰੱਖੋ, ਇਹ ਸਾਰੇ ਪਾਪਾਂ ਨੂੰ ਵੀ ਢੱਕ ਲੈਂਦਾ ਵਾ। ਹਾਲੇਲੂਇਆ। ਜੇ ਆਪਣੇ 'ਚ ਪ੍ਰੇਮ ਹੀ ਹੈ ਨਹੀਂ ਤਾਂ ਫਿਰ ਆਪਣਾ ਤਾਂ ਮਸੀਹ 'ਚ ਆਇਆਂ ਦਾ ਵੀ ਕੋਈ ਫਾਇਦਾ ਨਹੀਂ। ਹਾਲੇਲੂਇਆ। ਜੇ ਆਪਣੇ 'ਚ ਪਹਿਲਾਂ ਆਪਾਂ ਆਪਦੀਆਂ ਗਲਤੀਆਂ ਦੇਖਣੀਆਂ, ਮੇਰੇ ਅੰਦਰ ਕੋਈ ਖੋਟ ਤਾਂ ਨਹੀਂ, ਆਪਾਂ ਦੂਜੇ ਨੂੰ ਕਿੱਥੋਂ ਸੁਧਾਰ ਦਿਆਂਗੇ? ਪਹਿਲਾਂ ਖੁਦ ਸੁਧਰਨਾ, ਉਹਨਾਂ ਦੇ ਮੁਤਾਬਕ ਆਪਣੇ ਆਪ ਨੂੰ ਢਾਲਣਾ ਵਾ। ਹਾਲੇਲੂਇਆ। ਜੇ ਆਪਣੇ ਕੋਈ ਰਿਸ਼ਤੇਦਾਰਾਂ 'ਚੋਂ ਕੋਈ ਵੀ ਆਪਣੇ 'ਚੋਂ ਆਪਾਂ ਨੂੰ ਉਹਨਾਂ ਨੂੰ ਆਪਣੇ 'ਚ ਕੁਛ ਨਜ਼ਰ ਆਉਂਦਾ ਹੋਣਾ, ਆਪਣੇ 'ਚ ਕੋਈ ਕਮੀ ਹੋਊ ਤਾਂ ਨਹੀਂ ਆਪਾਂ ਨੂੰ ਬੁਲਾਉਂਦੇ। ਹਾਲੇਲੂਇਆ। ਅਤੇ ਜੇ ਆਪਣੇ ਅੰਦਰ ਹੀ ਹਜੇ ਕੀ ਪਤਾ ਆਪਣੇ ਅੰਦਰ ਵੀ ਹਜੇ ਸ਼ੈਤਾਨ ਹੀ ਹੋਣ ਜਾਂ ਕੋਈ ਕਮੀਆਂ ਹੋਣ ਜਿਹੜੀਆਂ ਉਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ। ਇਸ ਤਰ੍ਹਾਂ ਕਰਕੇ ਆਪਾਂ ਕਿਸੇ ਨੂੰ ਨਹੀਂ ਬਦਲਣਾ, ਪਹਿਲਾਂ ਕਹਿੰਦੇ ਖੁਦ ਨੂੰ ਬਦਲਾਵ ਆਪਦਾ ਕਰਨਾ। ਹਾਲੇਲੂਇਆ। ਆਪ ਬਦਲ ਜਾਓ, ਅਗਲਾ ਆਪੇ ਬਦਲ ਜੂਗਾ। ਆਪਾਂ ਸਾਰਾ ਆਪਣੇ ਕੋਲ ਤਾਂ ਕੁਛ ਵੀ ਨਹੀਂ ਬਦਲ, ਆਪਾਂ ਆਪ ਨਹੀਂ ਬਦਲੇ, ਆਪਾਂ ਕਿਸੇ ਨੂੰ ਕਿੱਥੋਂ ਬਦਲਾ ਦਿਆਂਗੇ? ਹਾਲੇਲੂਇਆ। ਆਪਣੇ ਸੁਭਾਅ ਤੋਂ ਪਤਾ ਲੱਗਣਾ ਚਾਹੀਦਾ, ਆਪਣੀ ਬੋਲ ਬਾਣੀ ਤੋਂ ਪਤਾ ਲ- ਪਤਾ ਲੱਗਣਾ ਚਾਹੀਦਾ ਵੈ ਵੀ ਇੱਕ, ਇੱਕ ਸਮਾਨ ਹੀ ਰਹਿਣਾ ਆਪਾਂ, ਜਿਹੋ ਜਿਹੇ ਬਾਹਰ ਦਿਖਦੇ ਉਹੋ ਜਿਹੇ ਆਪਾਂ ਘਰੇ ਵੀ ਦਿਸਣਾ। ਹਾਲੇਲੂਇਆ। ਇਹ ਨਹੀਂ ਵੀ ਅੰਦਰ ਆਪਣੇ ਹੋਰ ਚੱਲਦਾ, ਬਾਹਰ ਹੋਰ ਚੱਲਦਾ, ਇੱਕ ਸਮਾਨ ਹੀ ਆਪਾਂ ਹੋਣਾ ਚਾਹੀਦਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸ਼ਾਇਦ ਆਪਣੇ 'ਚ ਵੀ ਕੋਈ ਕਮੀ ਆ, ਤਾਂਹੀਓ ਅਗਲੇ ਨੂੰ ਕਮੀਆਂ ਦਿਸਦੀਆਂ ਹੋਣਗੀਆਂ, ਜਿਹੜਾ ਆਪਾਂ ਨੂੰ ਬੁਲਾਉਣੋਂ ਹਟ ਜਾਂਦੇ ਆ। ਪਹਿਲਾਂ ਆਪਾਂ ਆਪ ਤੋਂ ਸੁਧਾਰੀਏ, ਆਪਾਂ ਆਪ ਦਾ ਆਪ ਵੇਖਣਾ, ਪ੍ਰਭੂ ਪੁੱਛਿਆ ਕਰੋ, ਪ੍ਰਭੂ ਮੇਰੇ 'ਚ ਕੋਈ ਕਮੀ ਹੈਗੀ ਹੈ, ਮੈਂ ਕਿਸੇ ਨਾਲ ਬੋਲਣਾ ਚਾਹੁੰਦਾ, ਮੇਰੇ ਨਾਲ ਕਿਉਂ ਨਹੀਂ ਬੋਲਣਾ ਚਾਹੁੰਦੀ? ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਕੀ ਕਹਿੰਦਾ ਵੈ, ਕੀ ਕਿਹਾ ਇੱਥੇ? ਕਹਿੰਦਾ ਸਭ ਤੋਂ ਪਹਿਲਾਂ ਇਹ ਕਿ ਤੁਸੀਂ ਇੱਕ ਦੂਏ ਨਾਲ ਗੂੜ੍ਹਾ ਪ੍ਰੇਮ ਰੱਖੋ, ਕਿਉਂ ਜੋ ਪ੍ਰੇਮ ਬਾਹਲਿਆਂ ਪਾਪਾਂ ਨੂੰ ਢੱਕ ਲੈਂਦਾ ਹੈ। ਹਾਲੇਲੂਇਆ। ਕਹਿੰਦਾ ਮੱਥੇ ਵੱਟ ਪਾਇਆਂ ਬਿਨਾਂ ਇੱਕ ਦੂਏ ਦੀ ਪ੍ਰਾਹੁਣਚਾਰੀ ਕਰੋ। ਹਾਲੇਲੂਇਆ। ਘਰੇ ਕੋਈ ਵੀ ਆ ਜੇ, ਮੱਥੇ ਵੱਟ ਨਹੀਂ ਪਾਉਣਾ, ਉਹਦੀ ਪ੍ਰਾਹੁਣਚਾਰੀ ਕਹਿੰਦਾ ਕਰੋ। ਹਾਲੇਲੂਇਆ। ਕਹਿੰਦਾ ਹਰੇਕ ਨੂੰ ਜਿਹੀ ਜਿਹੀ ਦਾਤ ਮਿਲੀ ਉਸ ਨਾਲ ਇੱਕ ਦੂਏ ਦੀ ਟਹਿਲ ਕਰੋ, ਜਿਵੇਂ ਪਰਮੇਸ਼ਰ ਦੀ ਬਹੁ ਰੰਗੀ ਕਿਰਪਾ ਦੇ ਤੇ ਨੇਕ ਮੁਖਤਿਆਰਾਂ ਨੂੰ ਉਚਿਤ ਹੈ। ਹਾਲੇਲੂਇਆ। ਜੋ ਜੀ ਪਰਮੇਸ਼ਰ ਨੇ ਦਾਤ ਦਿੱਤੀ ਹੈ, ਕਿਸੇ ਨੂੰ ਉਹਨੇ ਕਾਈ ਕੋਈ ਦਾਤ ਦਿੱਤੀ ਹੈ, ਕਿਸੇ ਨੂੰ ਕੋਈ ਦਿੱਤੀ ਹੈ। ਹਾਲੇਲੂਇਆ। ਹਰੇਕ ਨਾਲ ਕੀ ਕਰਨਾ ਮੈਂ ਪਰਮੇਸ਼ਰ ਦੀ, ਕਹਿੰਦਾ ਇੱਕ ਦੂਏ ਦੀ ਟਹਿਲ ਕਰੋ। ਹਾਲੇਲੂਇਆ। ਇੱਕ ਦੂਏ ਦੀ ਸੇਵਾ ਕਰੋ। ਆਪਾਂ ਨੂੰ ਕਿਸੇ ਨੂੰ ਕੋਈ ਕੰਮ ਮਿਲਿਆ, ਕਿਸੇ ਨੂੰ ਕੋਈ ਕੰਮ ਮਿਲਿਆ, ਸਾਰੇ ਥੋੜ੍ਹੀ ਇੱਕੋ ਹੀ ਤਰ੍ਹਾਂ ਦੇ ਕੰਮ ਕਰ ਲੈਣਗੇ। ਜਿਹੜਾ ਮਿਸਤਰੀ ਉਹਨੇ ਮਿਸਤਰੀ ਦਾ ਕੰਮ ਹੀ ਕਰਨਾ। ਹਾਲੇਲੂਇਆ। ਇੱਟਾਂ 'ਚ ਬਣਾਉਣ ਵਾਲੇ ਨੇ ਇੱਟਾਂ ਹੀ ਬਣਾਉਣੀਆਂ ਵਾ, ਜਿਹੜਾ ਕੰਮ ਪਰਮੇਸ਼ਰ ਦਿੰਦਾ ਉਹੀ ਕੰਮ ਕਰਦੇ ਆਪਾਂ। ਹਾਲੇਲੂਇਆ। ਆਪਦੀ ਮਰਜ਼ੀ ਨਾਲ ਤਾਂ ਆਪਾਂ ਪੱਤਾ ਵੀ ਨਹੀਂ ਹਿਲਾ ਸਕਦੇ ਗੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕਹਿੰਦੇ ਕੀ ਕਿਹਾ ਵੈ, ਜਿਹੋ ਜਿਹੀ ਕਹਿੰਦਾ ਹਰੇਕ ਨੂੰ ਜਿਹੋ ਜਿਹੀ ਦਾਤ ਮਿਲੀ ਹੈ ਉਸ ਨਾਲ ਇੱਕ ਦੂਏ ਦੀ ਟਹਿਲ ਕਰੋ, ਜਿਵੇਂ ਪਰਮੇਸ਼ਰ ਦੀ ਬਹੁ ਰੰਗੀ ਕਿਰਪਾ ਦੇ ਨੇਕ ਮੁਖਤਿਆਰਾਂ ਨੂੰ ਉਚਿਤ ਹੈ। ਹਾਲੇਲੂਇਆ। ਕਹਿੰਦਾ ਜੇ ਕੋਈ ਗੱਲ ਕਰੇ ਤਾਂ ਉਹ ਪਰਮੇਸ਼ਰ ਦੀਆਂ ਬਾਣੀਆਂ ਦੇ ਅਨੁਸਾਰ ਕਰੇ, ਜੇ ਕੋਈ ਟਹਿਲ ਕਰੇ ਤਾਂ ਉਹ ਸਾਮਰਥ ਦੇ ਅਨੁਸਾਰ ਕਰੇ ਜੋ ਪਰਮੇਸ਼ਰ ਦਿੰਦਾ ਹੈ। ਹਾਲੇਲੂਇਆ। ਜੇ ਕਹਿੰਦਾ ਕੀ ਕਹਿੰਦਾ, ਜੇ ਕੋਈ ਗੱਲ ਕਰੇ ਤਾਂ ਆਪਾਂ ਬਚਨਾਂ ਦੇ ਨਾਲ ਗੱਲ ਕਰਨੀ ਹੈ ਅਗਲੇ ਨਾਲ। ਹਾਲੇਲੂਇਆ। ਉਹ ਨਹੀਂ ਵੀ ਪੁਰਾਣੀਆਂ ਚੁਗਲੀ ਨਿੰਦਿਆ ਕਿਸੇ ਦੀ ਕਰੀ ਜਾਣੀ ਹੈ, ਨਹੀਂ, ਪਰਮੇਸ਼ਰ ਵਰਜਦਾ ਵਾ। ਹਾਲੇਲੂਇਆ।
ਅਗਲਾ ਕਰਨ ਵਾਲਾ ਕਰਕੇ ਤੁਰ ਜਾਂਦਾ ਵਾ ਤੇ ਆਪਣਾ ਸ਼ੈਤਾਨ ਜਿਹੜਾ ਆਪਾਂ ਨੂੰ ਦ- ਮਿਲੇ ਹੁੰਦੇ, ਆਪਾਂ ਨੂੰ ਕੀ ਮਿਲੀਆਂ ਹੁੰਦੀਆਂ ਵਾ? ਬਰਕਤਾਂ ਮਿਲੀਆਂ ਹੁੰਦੀਆਂ, ਜਾਂ ਆਪਾਂ ਨੂੰ ਕੋਈ ਵਰਦਾਨ ਮਿਲਿਆ ਹੁੰਦਾ, ਆਪਣਾ ਉਹ ਖੋਹ ਲੈਂਦਾ ਵਾ। ਹਾਲੇਲੂਇਆ। ਤਰ੍ਹਾਂ ਕਰਕੇ ਆਪਾਂ ਨੂੰ ਵਾਂਝੇ ਕਰ ਜਾਂਦਾ। ਆਪ ਤਾਂ ਅਗਲਾ ਸੱਖਣਾ ਹੁੰਦਾ ਹੀ ਆ ਤੇ ਆਪਾਂ ਨੂੰ ਵੀ ਕਰ ਜਾਂਦਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਤੇ ਕੀ ਲਿਖਿਆ? ਭਰਿਆਂ ਦੇ ਨਾਲ ਆਪਾਂ ਗੱਲ ਕਰਨੀ ਹੈ। ਜਿਹੜੇ ਕੋਲੇ ਕੁਛ ਨਹੀਂ, ਉਹਨਾਂ ਨਾਲ ਗੱਲ ਵੀ ਕਰਨੀ ਨਾ ਆਪਾਂ ਨੂੰ ਚੰਗੀ ਨਹੀਂ ਲੱਗਦੀ। ਹਾਲੇਲੂਇਆ। ਜੇ ਗੱਲ ਕਰਨੀ ਆ, ਆਪਾਂ ਪਰਮੇਸ਼ਰ ਦੇ ਵਚਨਾਂ ਦੇ ਨਾਲ ਗੱਲ ਕਰਨੀ ਹੈ, ਹੋ ਸਕਦਾ ਉਹਨਾਂ ਦਾ ਵੀ ਮਨ ਬਦਲ ਜਾਵੇ। ਹਾਲੇਲੂਇਆ। ਤੇ ਜੇ ਕੋਈ ਚੁਗਲੀ ਕਰਦਾ, ਉਹਨੂੰ ਛੱਡ ਦਿਆ ਕਰੋ। ਛੱਡੇ ਦਾ ਦੁੱਖ ਨਹੀਂ ਜਿੰਨਾ ਆਪਣਾ ਅੰਦਰੋਂ ਸਰੀਰ ਦਾ ਨੁਕਸਾਨ ਹੁੰਦਾ ਵਾ। ਹਾਲੇਲੂਇਆ। ਕਹਿੰਦਾ, ਅਤੇ ਜੇ ਕੋਈ ਟਹਿਲ ਕਰੇ ਤਾਂ ਉਹ ਸਾਮਰਥ ਦੇ ਅਨੁਸਾਰ ਕਰੇ ਜੋ ਪਰਮੇਸ਼ਵਰ ਦਿੰਦਾ ਹੈ। ਹਾਲੇਲੂਇਆ। ਸਾਮਰਥ ਕੌਣ ਦਿੰਦਾ? ਇਨਸਾਨ ਕਿਸੇ ਨੂੰ ਦੇ ਦੂਗਾ? ਨਹੀਂ ਦਿੰਦਾ, ਪਰਮੇਸ਼ਰ ਦਿੰਦਾ ਵੈ। ਹਾਲੇਲੂਇਆ। ਪਵਿੱਤਰ ਆਤਮਾ ਕੌਣ ਦਿੰਦਾ? ਪਰਮੇਸ਼ਰ ਦਾ। ਉਹਦੀ ਸਾਮਰਥ ਦੇ ਨਾਲ ਹੀ ਆਪਾਂ ਤੁਰੇ ਫਿਰਦੇ ਹਾਂ। ਹਾਲੇਲੂਇਆ। ਉਹ ਕੋਈ ਨਹੀਂ ਦੇ ਸਕਦਾ ਆਪਾਂ ਨੂੰ, ਪਰਮੇਸ਼ਰ ਹੀ ਦੇ ਸਕਦਾ ਵਾ ਜਦੋਂ ਉਹਦਾ ਹੱਥ ਆਉਂਦਾ। ਹਾਲੇਲੂਇਆ। ਆਪਾਂ ਕਹਿੰਦੇ ਹਾਂ ਚਰਚਾ ਦੋ ਜਾਣੇ ਇਕੱਠੇ ਹੀ ਗਏ ਆ, ਇੱਕ ਤਾਂ ਠੀਕ ਹੋ ਗਿਆ, ਇੱਕ ਹੋਇਆ ਨਹੀਂ। ਉਹ ਕਾਹਤੋਂ ਨਹੀਂ ਹੋਇਆਗਾ? ਉਹ ਕਾਹਤੋਂ ਨਹੀਂ ਹੋਇਆਗਾ? ਉਹਨੂੰ ਨਿਹਚਾ ਵਿਸ਼ਵਾਸ ਘੱਟ ਸੀ। ਹਾਲੇਲੂਇਆ। ਜਿਹਨੂੰ ਵਿਸ਼ਵਾਸ ਸੀ ਉਹ ਚੰਗਾ ਹੋ ਜਾਂਦਾ ਜਦੋਂ ਉਹਦਾ ਹੱਥ ਆਉਂਦਾ। ਉਹਨੇ ਸੋਚ ਕੇ ਕੀ ਜਾਂਦਾ, ਅੱਜ ਮੈਂ ਚੰਗਾ ਹੋ ਕੇ ਹੀ ਆਉਣਾ ਮੈਂ। ਹਾਲੇਲੂਇਆ। ਤੇ ਜੇ ਆਪਾਂ ਕਹਿੰਦੇ ਵੇਖਾਂਗੇ, ਮੈਂ ਜਾਣਨਾ ਖਣੀ ਮੈਨੂੰ ਚੰਗਾ ਕਰੂ, ਚੰਗਾ ਤਾਂ ਪ੍ਰਭੂ ਨੇ ਹੀ ਕਰਨਾ ਵੈ, ਪਰ ਆਪਾਂ ਕੀ ਕਰਨਾ? ਵਿਸ਼ਵਾਸ ਕਰਨਾ ਵੈ। ਹਾਲੇਲੂਇਆ। ਜੋ ਸੱਚਮੁੱਚ ਉਹਦੀ ਸਾਮਰਥ ਆਉਂਦੀ ਆ, ਉਹ ਮੁਰਦਿਆਂ ਨੂੰ, ਉਹ ਲੰਗੜਿਆਂ ਨੂੰ ਵੀ ਚੱਲਣ ਲਾ ਦਿੰਦੀ ਹੈ। ਹਾਲੇਲੂਇਆ। ਉਹ ਮੁਰਦਿਆਂ ਨੂੰ ਵੀ ਜਿੰਦਾ ਕਰ ਦਿੰਦੀ, ਉਹਦੀ ਸਾਮਰਥ ਤੋਂ ਬਿਨਾਂ ਕੁਛ ਨਹੀਂ ਹੁੰਦਾ। ਹਾਲੇਲੂਇਆ।